ਸਰਬ ਸਾਬ ਵੈਕ ਜੀ ਫੜੇ ਮੇਰਾ ਨਾਂ ਹੈ ਸਿਪਾਹੀ ਗੁਰਮੰਦੀ ਸਿੰਘ ਕੀ ਕਹਿਣਾ ਚਾਹੋਗੇ ਹਾਂ ਜੀ ਕਹਿਣਾ ਚਾਹੁੰਦੇ ਹਾਂ ਇਹ ਆ ਕਿ ਮਤਲਬ ਜੋ ਵੀ ਆ ਸ਼ਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਿਦੀ ਢੇੜਾ ਬਣਾ ਰਹੇ ਹਾਂ ਜੀ ਜਿੱਦਾਂ ਕਿ ਸਿਵਲ ਚ ਬਣਾ ਰਹੇ ਹਾਂ ਉਦਾਂ ਹੀ ਮਹਾਰਾਜ ਦਾ ਮਤਲਬ ਇੱਥੇ ਵੀ ਜੋ ਸਿੱਖ ਨੌਜਵਾਨ ਸਾਡੇ ਰੈਜੀਮੈਂਟ ਦੇ ਵਿੱਚ ਉਹ ਵੀ ਮਤਲਬ ਪੂਰਾ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਮਤਲਬ ਜਿੰਨਾ ਵੀ ਹੋ ਰਿਹਾ ਕਰ ਕਰ ਰਹੇ ਹਾਂ ਜੀ ਮਤਲਬ ਮੰਗਲ ਲਗਾਇਆ ਜੀ ਇੱਥੇ ਸਵੇਰ ਦਾ ਤੇ ਬਹੁਤ ਵਧੀਆ ਸਾਰਿਆਂ ਦਾ ਸਹਿਯੋਗ ਆ ਜੀ ਤੇ ਇਹ ਕਹਿਣਾ ਚਾਹੁੰਦੇ ਆ ਕਿ ਮਤਲਬ ਜੋ ਵੀ ਅੱਜ ਕੱਲ ਦੇ ਟਾਈਮ ਦੇ ਵਿੱਚ ਜੋ ਸਿੱਖੀ ਨੂੰ ਸਾਡੇ ਮਤਲਬ ਪੰਜਾਬ ਦੇ ਲੋਕ ਨੌਜਵਾਨੀ ਦੂਰ ਹੋ ਰਹੀ ਆ ਇਹਨਾਂ ਨੂੰ ਚਾਹੀਦਾ ਕਿ ਸਿੱਖੀ ਵੱਲੇ ਵਧ ਕੇ ਬਾਤ ਚੜ ਕੇ ਮਤਲਬ ਇਹ ਹਿਸਾਬ ਲੈਣਾ ਚਾਹੀਦਾ ਕਿ ਮਤਲਬ ਸਿੱਖੀ ਸਰੂਪ ਦੇ ਵਿੱਚ ਆਉਣਾ ਚਾਹੀਦਾ ਜੋ ਵੀ ਸਾਡੇ ਗੁਰੂਆਂ ਮਹਾਰਾਜ ਨੇ ਜਿੰਨੇ ਤਸੀਹੇ ਝੱਲੇ ਸਾਡੇ ਦੀ ਤੇ ਸਾਡਾ ਇਤਿਹਾਸ ਬਹੁਤ ਹੀ ਤਗੜਾ ਹੈ ਜੋ ਕਿ ਮੰਨਣਯੋਗ ਆ ਪੂਰੇ ਵਰਲਡ ਵਾਈਡ ਦੇ ਵਿੱਚ ਇਹੋ ਜਿਹਾ ਇਤਿਹਾਸ ਕਿਸੇ ਵੀ ਮਤਲਬ ਧਰਮ ਦਾ ਨਹੀਂ ਆ ਇਸ ਕਰਕੇ ਕਿ ਸਾਡੀ ਜੋ ਵੀ ਨੌਜਵਾਨ ਪੀੜ੍ਹੀ ਆ ਇਹਨਾਂ ਨੂੰ ਇਹ ਆ ਕਿ ਮਤਲਬ ਜੋ ਵੀ ਅੱਜ ਕੱਲ ਬੱਚੇ ਛੋਟੇ ਆ ਵੱਡੇ ਆ ਇਹਨਾਂ ਨੂੰ ਇਤਿਹਾਸ ਦੇ ਨਾਲ ਜੁੜਨਾ ਚਾਹੀਦਾ ਵਾ ਜੋ ਕਿ ਸਕੂਲਾਂ ਕਾਲਜਾਂ ਦੇ ਵਿੱਚ ਵੀ ਸਾਡਾ ਇਤਿਹਾਸ ਖਤਮ ਹੋਇਆ ਹੋਇਆ ਰੱਖਿਆ ਵਾ ਇਸ ਕਰਕੇ ਜਿੰਨਾ ਵੀ ਹੋ ਸਕਦਾ ਸਾਡੇ ਇਤਿਹਾਸ ਦੇ ਨਾਲ ਸਾਡੇ ਲੋਕਾਂ ਨੂੰ ਜੁੜਨਾ ਚਾਹੀਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੇਰਾ ਨਾਮ ਹੈ ਨਾ ਸਵੇ ਦਾ ਰਾਜਵਿੰਦਰ ਸਿੰਘ ਅੱਜ ਅਸੀਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਾੜੇ ਨੂੰ ਮੁੱਕ ਰੱਖਦੇ ਹੋਏ ਸਾਡੀ ਬਟਾਲੀਅਨ ਵੱਲੋਂ ਇੱਥੇ ਅਜਲਦੀ ਸੇਵਾ ਕੀਤੀ ਜਾ ਰਹੀ ਹੈ ਜੋ ਕਿ ਸਵੇਰੇ 9 ਵਜੇ ਅਸੀਂ ਸ਼ੁਰੂ ਕੀਤੀ ਸੀ ਔਰ ਤਕਰੀਬਨ ਤਕਰੀਬਨ 3 ਵਜੇ ਜਾ ਰਹੇ ਨੇ ਅਜੇ ਹੁਣ ਸਾਡੇ ਨੌਜਵਾਨ ਜੋ ਕਿ ਹੈ ਸੇਵਾ ਨੂੰ ਸਮਾਪਤ ਕਰਦੇ ਹੋਏ ਕਲੋਜ਼ ਕਰ ਰਹੇ ਨੇ ਤੇ ਅਸੀਂ ਸਾਰੇ ਹੀ ਪਿੰਡਾਂ ਵਾਲਿਆਂ ਨੂੰ ਔਰ ਦੇਸ਼ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਆਪਣਾ ਕੀ ਆ ਕਿ ਤੁਹਾਡੇ ਪਿੰਡਾਂ ਦੇ ਵਿੱਚ ਕਸਬਿਆਂ ਦੇ ਵਿੱਚ ਆਪਣੇ ਅਸ਼ੀਦੀ ਦਿਹਾੜਿਆਂ ਨੂੰ ਯਾਦ ਕਰਦੇ ਹੋਏ ਆਪਣੇ ਗੁਰੂ ਮਹਾਰਾਜ ਦੀ ਹਜ਼ੂਰੀ ਪਰਦੇ ਹੋਏ ਆਪਣੇ ਪਿੰਡਾਂ ਵਿੱਚ ਲੰਗਰ ਲਾਓ ਤਾਂ ਜੋ ਇਸ ਸਿਖਰ ਦੁਪਹਿਰ ਦੇ ਵਿੱਚ ਆਉਣ ਜਾਣ ਵਾਲੇ ਜੋ ਵਕਨੀਕ ਨੇ ਰਾਈ ਨੇ ਉਹਨਾਂ ਨੂੰ ਥੋੜੀ ਠੰਡਕ ਮਿਲ ਸਕੇ ਧੰਨਵਾਦ ਜੀ ਆ ਇਹਦੇ ਚ ਕਰੋ ਆਮ ਜੀ ਆ ਆ ਦੇ ਲਾਲੇ ਉਹ ਵੀਰ ਜੀ ਮਾਲਕ ਜਾ ਸਕੇ ਵਾਇਗਰ ਦੀ ਜਾ ਸਕੇ ਜਾ ਸਕੇ ਵਾਇਗਰ ਦੀ ਕੋਈ ਕੱਤੀ ਨੂੰ ਨਹੀਂ ਹੱਥ ਲਾਉਂਦਾ ਇੱਥੇ ਠਾਕਾ ਲੱਗੇ ਆਉਂਦੇ ਠੰਡਾ ਮਿੱਠਾ ਜਲ ਛੱਕੇ ਵਾਜ ਜੀ ਠੰਡਾ ਮਿੱਠਾ ਜਲ ਛੱਕੇ ਕੇ ਆਣੀ ਹੋਰ ਬੱਸ